ਅੱਜ ਅਸੀਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸਦੇ ਹੈਗੇ ਆ ਕਿ ਸਿਵਲ ਹਸਪਤਾਲ 'ਚ ਸਿਹਤ ਸਹੂਲਤਾਂ ਕਿੱਦਾਂ ਦੀਆਂ ਹੈਗੀਆਂ ਨੇ। ਮਰੀਜ਼ਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਸਿਹਤ ਸਹੂਲਤ ਇੱਥੇ ਮਿਲਦੀ ਹੈਗੀ ਹੈ। ਹਾਲਾਤ ਦਿਖਾਵਾਂਗੇ ਕਿ ਕੀ ਹਾਲਾਤ ਕੀ ਹੈਗੇ ਨੇ। ਤਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ। ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸਿਵਲ ਹਸਪਤਾਲਾਂ ਦੇ ਵਿੱਚ ਸਿਹਤ ਸਹੂਲਤ ਮਿਲਦੀ ਹੈਗੀ ਹੈ, ਪਰ ਪਹਿਲੇ ਤਸਵੀਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਿਹਤ ਸਹੂਲਤ ਲੋਕਾਂ ਨੂੰ ਮਿਲਦੀ ਹੈਗੀ ਹੈ ਕਿ ਨਹੀਂ ਮਿਲਦੀ ਹੈਗੀ, ਕੀ ਲੋਕਾਂ ਨੂੰ ਦਿੱਕਤ ਆ ਰਹੀ ਹੈਗੀ ਹੈ, ਉਸ ਦੇ ਬਾਰੇ ਦੱਸਾਂਗੇ। ਤਾਂ ਤਸਵੀਰ ਪਹਿਲੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਹੈ ਓਵਰਫਲੋ ਇੱਥੇ ਹੁੰਦਾ ਹੈ, ਜਿੱਥੇ ਸਾਫ਼ ਸਫਾਈ ਦੀ ਗੱਲ ਕੀਤੀ ਜਾਂਦੀ ਹੈ, ਪਰ ਸਿਵਲ ਹਸਪਤਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਗੰਦਾ ਪਾਣੀ, ਇਹ ਜੱਚਾ ਬੱਚਾ ਵਾਰਡ ਹੈ ਜਿਹੜਾ ਇਸ ਪਾਸੇ ਹੈ, ਤਾਂ ਇੱਥੇ ਬਾਹਰ ਹੀ ਜਿਹੜਾ ਪਾਣੀ ਖੜਾ ਹੋਇਆ ਨਜ਼ਰ ਆਉਂਦਾ ਹੈਗਾ। ਪਾਣੀ ਓਵਰਫਲੋ ਹੁੰਦਾ ਔਰ ਪਾਣੀ ਇੱਥੇ ਖੜਾ ਹੋਇਆ ਨਜ਼ਰ ਆਉਂਦਾ ਹੈਗਾ। ਤਾਂ ਬਿਲਡਿੰਗ ਦੇ ਹਾਲਾਤ ਵੀ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਜੱਚਾ ਬੱਚਾ ਵਾਰਡ ਦੇ ਪਿਛਲੇ ਪਾਸੇ ਦੇ ਇਹ ਹਾਲਾਤ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਇੱਥੇ ਖੜਾ ਹੋਇਆ ਇਸ ਪਾਸੇ। ਤਾਂ ਜਿੱਥੇ ਕਿਹਾ ਜਾਂਦਾ ਹੈਗਾ ਕਿ ਸਾਫ਼ ਸਫਾਈ ਰੱਖਣੀ ਚਾਹੀਦੀ ਹੈਗੀ ਆ, ਮੱਛਰ ਪੈਦਾ ਨਾ ਹੋਵੇ, ਪਰ ਸਿਵਲ ਹਸਪਤਾਲ ਦੇ ਵਿੱਚ ਖੁਦ ਪਾਣੀ ਜਿਹੜਾ ਖੜਾ ਹੁੰਦਾ ਤੇ ਇੱਥੇ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਬਣ ਜਾਂਦੇ ਆ। ਸਾਡੇ ਨਾਲ ਸਰਦਾਰ ਜੀ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਆ ਜੀ।
ਅਮਰੀਕ ਸਿੰਘ ਜੀ, ਕਿੱਥੇ ਆਏ ਹੈਗੇ ਤੁਸੀਂ ਅੱਜ?
ਆ ਹਸਪਤਾਲ ਆਇਆ ਜੀ।
ਹਸਪਤਾਲ। ਕਿੰਨਾ ਕੁ ਪਾਣੀ ਖੜਾ ਹੋਇਆ ਇੱਥੇ?
ਪਾਣੀ ਤਾਂ ਹੁਣ ਕਾਫੀ ਥਾਂ 'ਤੇ ਖਲੋਤਾ।
ਕਹਿੰਦੇ ਆ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਨਾ ਖੜੇ ਹੋਣ ਦੇਣ, ਸਿਹਤ ਵਿਭਾਗ ਹੀ ਕਹਿੰਦਾ, ਪਰ ਸਿਵਲ ਹਸਪਤਾਲ 'ਚ ਤਾਂ ਪਹਿਲਾਂ ਹੀ ਪਾਣੀ ਖੜਾ।
ਪਾਣੀ ਤਾਂ ਖਲੋਤਾ ਹੀ ਹੈ ਜੀ।
ਹੂੰ
ਹਾਂ ਜੀ, ਪਾਣੀ ਤਾਂ ਹੁਣ ਸਫਾਈ ਤਾਂ ਚਾਹੀਦੀ ਹੈ।
ਹਾਂ, ਕੀ ਹੋਣਾ ਚਾਹੀਦਾ?
ਆਹ ਸਫਾਈ ਤਾਂ ਸਫਾਈ ਹੋਣੀ ਚਾਹੀਦੀ, ਹੋਰ ਕੀ ਹੋਣਾ ਚਾਹੀਦਾ?
ਹਾਂ,
ਪਾਣੀ ਤਾਂ ਨਹੀਂ ਨਾ ਖਲੋਣਾ ਚਾਹੀਦਾ।
ਕਿੰਨੇ ਲੋਕ ਇੱਥੇ ਜਿਹੜਾ ਆਪਣਾ ਇਲਾਜ ਕਰਵਾਉਣ ਦੇ ਲਈ ਆਉਂਦੇ ਹੈਗੇ ਨੇ?
ਲੋਕ ਤਾਂ ਕਾਫੀ ਗਿਣਤੀ ਨੇ, ਲੋਕ ਤੁਹਾਨੂੰ ਗਏ ਨਹੀਂ ਜਾ ਸਕਦੇ, ਲੋਕ ਤੁਹਾਨੂੰ ਬਹੁਤ।
ਹੂੰ ਤਾਂ ਇਹ ਵੀ ਇੱਕ ਸਿਹਤ ਨਾਲ ਖਿਲਵਾੜ ਹੈ ਇਸ ਚੀਜ਼ ਨੂੰ।
ਆਹੋ, ਇਹ ਵੀ ਹੁਣ ਸਰਕਾਰ ਕਰ ਹੀ ਸਕਦੀ ਹੈ ਕਿ ਇਹ ਕਿੱਡਾ ਕੰਮ ਸਰਕਾਰ ਅੱਗੇ ਤਾਂ ਕਰ ਹੀ ਸਕਦੇ ਨੇ।
ਹੂੰ ਤਾਂ ਬਿਲਕੁਲ ਪ੍ਰਸ਼ਾਸਨ ਨੂੰ ਇਸ ਚੀਜ਼ ਦੇਖਣੀ ਚਾਹੀਦੀ ਹੈਗੀ ਹੈ। ਔਰ ਤੁਹਾਨੂੰ ਅੱਜ ਤਸਵੀਰ ਦਿਖਾਵਾਂਗੇ, ਐਕਸਰੇ ਕਰਾਉਣ ਦੇ ਲਈ ਇੱਥੇ ਆਏ ਹੈਗੇ ਸੀਗੇ, ਪਰ ਐਕਸਰੇ ਮਸ਼ੀਨ ਨਾ ਚੱਲੀ ਹੋਣ ਦੇ ਕਾਰਨ ਐਕਸਰੇ ਜਿਹੜਾ ਨਹੀਂ ਹੋ ਰਿਹਾ।
ਗਰੀਬ ਬੰਦਾ ਜੀ, ਲੇਬਰ ਦਾ ਕੰਮ ਕਰਦਾ, ਦਿਹਾੜੀ ਦਾ ਭਾਜੀ।
ਕੀ ਨਾਮ ਹੈ ਤੁਹਾਡਾ? ਕਿੱਥੋਂ ਆਏ ਜੀ?
ਨੂਰਪੁਰ ਸੇਠ ਤੋਂ ਜੀ।
ਕੀ ਕਰਨ ਆਏ ਸੀਗੇ
ਇੱਥੇ ਜੀ? ਆਹ ਚੈੱਕ ਕਰਾਉਣ ਆਏ ਹਾਂ, ਰਿਪੋਰਟਾਂ ਕਰਾਉਣ ਆਏ ਹਾਂ ਲੱਤਾਂ।
ਅੱਛਾ,
ਜੀ ਮਸ਼ੀਨ ਹੀ ਨਹੀਂ ਚੱਲਦੀ ਆਂਦੇ।
ਐਕਸਰੇ ਕਰਾਉਣ ਆਏ ਸੀਗੇ?
ਹਾਂ ਹਾਂਜੀ ਹਾਂਜੀ ਹਾਂ।
ਕੀ ਕਹਿੰਦੇ?
ਮਸ਼ੀਨ ਖਰਾਬ ਹੈ ਜੀ।
ਕਿੰਨੀ ਦੂਰੋਂ ਆਏ ਹੈਗੇ ਹੋ?
ਨੂਰਪੁਰ ਸੇਠਾਂ ਤੋਂ ਜੀ।
ਅੱਛਾ, ਤੇ ਮਸ਼ੀਨ ਹੀ ਨਹੀਂ ਚੱਲਦੀ?
ਹਾਂਜੀ। ਹਾਂਜੀ।
ਤੇ ਬਾਹਰ ਤਾਂ ਐਕਸਰੇ ਮਹਿੰਗਾ ਹੁੰਦਾ।
ਹਾਂਜੀ, ਬਾਤ ਤਾਂ ਬਹੁਤ ਜ਼ਿਆਦਾ, ਗਰੀਬ ਬੰਦਾ ਦਿਹਾੜੀ ਧੱਪੇ ਵਾਲਾ ਜੀ, ਕਿੱਥੋਂ ਇੰਨੇ ਐਕਸਰੇ ਪੈਸੇ ਨਹੀਂ ਜੀ ਹੈਗੇ ਜੀ, ਜੇ ਕਰਾ ਕਰਾ ਲਿਆ ਜੀ, ਦਵਾਈ ਲਈ ਪੈਸੇ ਨਹੀਂ ਬਚਣੇ।
ਹਾਂ, ਹੋਇਆ ਕੀ ਆ?
ਜੀ। ਇਹ ਲੱਤਾਂ ਤੋਂ ਥੋੜ੍ਹਾ ਜਿਹਾ ਨਾ ਲੱਤਾਂ ਸੁੱਕਦੀਆਂ ਜਾਂਦੀਆਂ, ਗਿੱਟੇ ਬਹੁਤ ਦਰਦ ਕਰਦੇ, ਅੱਡੀਆਂ।
ਅੱਛਾ,
ਹਾਂਜੀ, ਕਾਫੀ ਤੋਂ ਦਵਾਈ ਚੱਲੀ ਜਾਂਦੀ ਜੀ, ਦਵਾਈ ਲੈ ਜਾਈਦਾ ਦਰਦ ਤੋਂ ਗੋਲੀ ਤੋਂ ਦਰਦ ਰੁਕ ਜਾਂਦੀ ਹੈ, ਤੋਂ ਫਿਰ ਉਹੀ ਹਾਲ ਜੀ।
ਹਾਂ ਬਾਈ ਜੀ, ਮਸ਼ੀਨਾਂ ਹੀ ਨਹੀਂ ਚੱਲਦੀਆਂ ਹੈਗੀਆਂ, ਐਕਸਰੇ ਮਸ਼ੀਨ ਬੰਦ ਰਹਿੰਦੀ ਹੈਗੀ ਹੈ, ਕੀ ਹੋਣਾ ਕੀ ਚਾਹੀਦਾ ਹੈਗਾ?
ਵੀ ਪੂਰੇ ਪੂਰਾ ਇਲਾਜ ਨਹੀਂ ਹੋ।
ਇਹ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਬਿਲਕੁਲ ਜੀ।
ਹਾਂ
ਜੇ ਕੋਈ ਗਰੀਬ ਬੰਦਾ ਹੁੰਦਾ ਤਾਂ ਇਹ ਸਰਕਾਰੀ ਵਾਲੇ ਪਾਸੇ ਧਿਆਨ ਦਿੰਦਾ ਜੀ।
ਹਾਂ
ਜੇਕਰ ਜੇ ਸਰਦਾ ਹੋਵੇ ਤੇ ਗਰੀਬ ਬੰਦਾ ਕਿਉਂ ਸਰਕਾਰੀ ਵਾਲੇ ਪਾਸੇ ਜਾਵੇ ਜੀ?
ਹੂੰ
ਅਸੀਂ ਵੀ ਇੱਥੇ ਮੈਡੀਸਨ ਲੈਣ ਆਏ ਸੀਗੇ, ਪਰਸਨਲ ਲੇਡੀਜ਼ ਸੀ, ਉਹਨਾਂ ਨੇ ਮੈਡੀਸਨ ਲਿਖੀ ਜਿਹੜੀ ਉਹਦੇ ਵਿੱਚੋਂ ਨਾ ਇੱਕ ਮੈਡੀਸਨ ਇੱਥੋਂ ਸਰਕਾਰੀ ਏ ਤੇ ਪੰਜ ਸੱਤ ਟੈਬਲੇਟ ਨੇ ਜਿਹੜੀਆਂ ਪ੍ਰਾਈਵੇਟ ਨੇ।
ਜਿਹੜੀ ਬਾਹਰੋਂ ਬਾਹਰ ਮਤਲਬ ਬਾਹਰੋਂ ਮਿਲਦੀਆਂ ਹੈਗੀਆਂ।
ਹਾਂਜੀ, ਪ੍ਰਾਈਵੇਟ ਲੈ ਕੇ ਆਉਣੀਆਂ ਨੇ। ਤੇ ਜੇ ਅਸੀਂ ਇੰਨੀ ਪ੍ਰਾਈਵੇਟ ਲੈਣੀ ਸੀ ਤੇ ਅਸੀਂ ਫਿਰ ਬਾਹਰੋਂ ਲੈ ਲੈਂਦੇ, ਫਿਰ ਸਾਨੂੰ ਸਰਕਾਰੀ ਆਉਣ ਦੀ ਕੀ ਲੋੜ ਸੀਗੀ?
ਜਿਹੜੀ ਇਹ ਮਸ਼ੀਨ ਐਕਸਰੇ ਮਸ਼ੀਨ ਜਿਹੜੀ ਬੰਦ ਪਈ ਹੈਗੀ ਹੈ, ਕਾਫੀ ਵਾਰ ਜਿਹੜਾ ਪਤਾ ਲੱਗਾ ਕਿ ਉਹ ਬੰਦ ਹੀ ਰਹਿੰਦੀ ਹੈਗੀ ਹੈ, ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਕਿ ਐਡੀ ਦੂਰੋਂ ਲੋਕ ਆਉਂਦੇ ਹੈਗੇ ਆ ਤਾਂ ਉਹ ਠੀਕ ਹੋਣੀ ਚਾਹੀਦੀ ਹੈ?
ਸਰ, ਇਸ ਦੀ ਜ਼ਿੰਮੇਵਾਰੀ ਬਣਦੀ ਜਿਹੜੇ ਕੋਈ ਸੀਨੀਅਰ ਡਾਕਟਰ ਨੇ, ਜੇਕਰ ਖਰਾਬ ਹੈ ਤੇ ਉਹਦੀ ਜਲਦੀ ਤੋਂ ਜਲਦੀ ਰਿਪੇਅਰਿੰਗ ਕਰਾਉਣ।
ਹੂੰ
ਜੇਕਰ ਇੰਨੀ ਦੂਰੋਂ ਕੋਈ ਬੰਦਾ ਆਉਂਦਾ, ਜੇਕਰ ਉਹਨੂੰ ਇੱਥੇ ਹੀ ਜਾ ਕੇ ਫਿਰ ਫਰੀਦਕੋਟ ਰੈਫਰ ਕਰ ਦਿਓ ਜੀ, ਹਾਂਜੀ ਉੱਧਰ ਚੱਲੋ ਜੀ, ਫਿਰ ਇਹਨਾਂ ਨੂੰ ਆਉਣ ਦਾ ਕੀ ਫਾਇਦਾ ਇੱਥੇ ਹੋਇਆ ਜੀ?
ਬਿਲਕੁਲ। ਸਰ, ਕਿਵੇਂ ਦੇਖਦੇ ਹੈਗੇ ਹੋ ਕਿ ਐਕਸਰੇ ਮਸ਼ੀਨ ਚੱਲਦੀ ਨਹੀਂ ਹੈਗੀ, ਕੀ ਹੋਣਾ ਕੀ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਹਾਂ
ਅੱਜ ਆਪਾਂ ਬੜੇ ਵੱਡੇ ਵਾਅਦੇ ਕਰ ਰਹੇ ਹਾਂ। ਪਹਿਲੀ ਗੱਲ ਤਾਂ ਦੇਖੋ, ਮੈਂ ਅੱਜ ਫਸਟ ਟਾਈਮ ਆਇਆ, ਆ ਕੇ ਦੇਖੀ ਹਾਲਤ, ਕੋਈ ਪੇਸ਼ੈਂਟ ਦਾਖਲ ਸੀ, ਉਹਦਾ ਪਤਾ ਲੈਣ ਵਾਸਤੇ। ਦੇਖੋ ਇੱਥੇ ਹਾਲ ਕੀ ਹੈ ਪਾਣੀ ਦਾ, ਕੋਈ ਸਫਾਈ ਦਾ ਪ੍ਰਬੰਧ ਨਹੀਂਗਾ।
ਹਾਂ
ਇੱਥੇ ਲੋਕ ਬਿਮਾਰੀਆਂ ਨੂੰ ਹਟਾਉਣ ਵਾਸਤੇ ਆਉਂਦੇ, ਨਾ ਕਿ ਬਿਮਾਰੀਆਂ ਲੈਣ ਵਾਸਤੇ ਆਉਂਦੇ।
ਸਿਵਲ ਹਸਪਤਾਲ ਇੱਕ ਮੈਂ ਸਮਝਦਾ ਐਵੇਂ ਦੀ ਥਾਂ ਏ, ਜਿਹੜੇ ਲੋਕ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ ਉਹ ਇੱਥੇ ਆਉਂਦੇ ਆ ਔਰ ਇੱਥੇ ਦਵਾਈ ਲੈਂਦੇ, ਆਪਣਾ ਇਲਾਜ ਕਰਵਾਉਂਦੇ ਹੈਗੇ ਨੇ। ਪਰ ਐਕਸਰੇ ਮਸ਼ੀਨ ਬੰਦ ਹੋਵੇ, ਜਿਹੜੀ ਬਾਹਰੋਂ ਮਹਿੰਗਾ ਐਕਸਰੇ ਹੁੰਦਾ ਤਾਂ ਇੱਥੇ ਚੱਲਣਾ ਚਾਹੀਦਾ।
ਬਿਲਕੁਲ ਜੀ, ਕਿਉਂਕਿ ਇਸ ਗੱਲ ਨਾਲ ਮੈਂ ਸਹਿਮਤ ਹਾਂ।
ਹੂੰ
ਮੈਂ ਤਾਂ ਹੁਣੇ ਸੁਣਿਆ ਹੈ, ਇਹ ਵਿਚਾਰਾ ਗਰੀਬ ਆਦਮੀ ਆਇਆ, ਕਹਿੰਦੇ ਬੱਚੇ ਦੀ ਅੱਡੀ ਦੇ ਵਿੱਚ ਬਹੁਤ ਜ਼ਿਆਦਾ ਫ੍ਰੈਕਚਰ ਹੈ, ਕੋਈ ਪਤਾ ਨਹੀਂ ਕੀ ਗੱਲ ਹੈ, ਤੇ ਡਾਕਟਰਾਂ ਨੇ ਅੰਦਰੋਂ ਰੈਫਰ ਕੀਤਾ, ਤੁਸੀਂ ਐਕਸਰੇ ਕਰਾ ਕੇ ਲਿਆਓ। ਡਾਕਟਰ ਸਾਹਿਬ ਨੇ ਤਾਂ ਵਿਚਾਰਿਆਂ ਨੂੰ ਲਿਖ ਦੇਣਾ, ਉਹਨਾਂ ਨੂੰ ਕੀ ਪਤਾ। ਜਦੋਂ ਉੱਥੇ ਗਏ ਐਕਸਰੇ ਕਰਾਉਣ ਤੇ ਤੋਂ ਮਸ਼ੀਨ ਬੜੇ ਚਿਰ ਦੀ ਬਲੋਕੇਜ ਡੈਮੇਜ, ਕਹਿੰਦੇ ਉਹ ਚੱਲ ਨਹੀਂ ਰਹੀਗੀ। ਹੁਣ ਇਹਨਾਂ ਨੂੰ ਬਾਹਰ ਵਾਸਤੇ ਆਖਿਆ। ਅਸੀਂ ਹੁਣ ਸਾਰੇ ਇੱਥੇ ਇਕੱਤਰ ਹੋ ਕੇ, ਇਕੱਠੇ ਹੋ ਕੇ ਇਹਨੂੰ ਵਿਚਾਰਿਆਂ ਨੂੰ ਕੁਝ ਪੈਸੇ ਏਡ ਵਜੋਂ ਦੇਣ ਲੱਗੇ ਹਾਂ ਵੀ ਜਾ ਕੇ ਤੂੰ ਪ੍ਰਾਈਵੇਟ ਜਾ ਕੇ ਕਰਵਾ ਲੈ ਤੇ ਕੋਈ ਤੇਰਾ ਬੱਚਾ ਬਚੇ, ਕਿਉਂਕਿ ਬੱਚੇ ਤਾਂ ਸਾਂਝੇ ਨੇ, ਹੈਲਪ ਕਰਨੀ ਚਾਹੀਦੀ ਹੈ। ਪਰ ਮੈਂ ਤਾਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਹਾਂ ਵੀ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹਨਾਂ ਗਰੀਬਾਂ ਦੇ ਆਪਾਂ ਹਮਸਾਏ ਬਣਨਾ ਹੈ, ਆਪਾਂ ਸਾਂਝੀਵਾਲਤਾ ਬਣਨਾ, ਇਹਨਾਂ ਦੇ ਫਾਇਦਾ ਕਰਨਾ ਹੈ ਕਿ ਇਹਨਾਂ ਦਾ ਨੁਕਸਾਨ ਕਰਨਾ ਹੈ।
ਤਾਂ ਬਿਲਕੁਲ ਅੱਜ ਹਾਲਾਤ ਦਿਖਾਵਾਂਗੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਔਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਹਾਲਾਤ ਇਹ ਹੈ ਕਿ ਜਿਹੜੀ ਮਸ਼ੀਨ ਹੈ ਉਹ ਹੀ ਨਹੀਂ ਚੱਲਦੀ ਹੈਗੀ। ਜਿਹੜੇ ਲੋਕ ਬਾਹਰੋਂ ਇਲਾਜ ਕਰਵਾਉਣ ਦੇ ਲਈ ਇੱਥੇ ਆਉਂਦੇ ਹੈਗੇ ਨੇ, ਉਹਨਾਂ ਦਾ ਇਲਾਜ, ਉਹਨਾਂ ਨੂੰ ਦਵਾਈਆਂ ਤਾਂ ਲਿਖ ਦਿੱਤੀਆਂ ਜਾਂਦੀਆਂ, ਦਵਾਈਆਂ ਜਿਹੜੀਆਂ ਦੇ ਦਿੱਤੀਆਂ ਜਾਂਦੀਆਂ, ਪਰ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਚੱਲਣੀਆਂ ਚਾਹੀਦੀਆਂ ਹੈਗੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰ ਤੋਂ ਜਿਹੜਾ ਪੇਸ਼ੈਂਟ ਹੈ ਉਹ ਆ ਰਹੇ ਹੈਗੇ ਨੇ ਔਰ ਆਪਣਾ ਇਲਾਜ ਕਰਵਾਉਣ ਦੇ ਲਈ ਇੱਥੇ ਆ ਰਹੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਓਪੀਡੀ ਸਲਿੱਪ ਹੈ ਉਹ ਜਿਹੜੀ ਇੱਥੇ ਕਟਵਾਉਣ ਦੇ ਲਈ ਇੱਥੇ ਆ ਰਹੇ ਹੈਗੇ ਆ। ਔਰ ਜਿਹੜੀ ਇੱਥੇ ਮਸ਼ੀਨ ਦੀ ਗੱਲ ਕੀਤੀ ਜਾ ਰਹੀ ਹੈ, ਐਕਸਰੇ ਮਸ਼ੀਨ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ, ਉਹ ਕਿਉਂ ਨਹੀਂ ਪ੍ਰੋਪਰ ਚੱਲ ਪਾਉਂਦੀ ਹੈਗੀ, ਕਿਉਂ ਐਕਸਰੇ ਜਿਹੜੇ ਆ ਉਹ ਨਹੀਂ ਹੋ ਪਾਉਂਦੇ ਹੈਗੇ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਤਾਂ ਤਸਵੀਰ ਤੁਸੀਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀ ਦੇਖ ਰਹੇ ਹੈਗੇ ਹੋ, ਜਿੱਥੋਂ ਦੇ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਤਾਂ ਸਿਵਲ ਹਸਪਤਾਲ ਦੇ ਇਹ ਹਾਲਾਤ ਹੈ ਔਰ ਇੱਥੇ ਜਿਹੜੀ ਹੈ ਐਕਸਰੇ ਮਸ਼ੀਨ ਜਿਹੜੀ ਹੈ ਇੱਥੇ ਹੁੰਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਐਕਸਰੇ ਮਸ਼ੀਨ ਜਿਹੜੀ ਹੈ ਉਹ ਬੰਦ ਪਈ ਹੈਗੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਐਕਸਰੇ ਮਸ਼ੀਨ ਦਾ ਕਮਰਾ ਹੈਗਾ ਔਰ ਲਾਈਟਾਂ ਜਿਹੜੀਆਂ ਨੇ ਉਹ ਬੰਦ ਹੈਗੀਆਂ ਨੇ। ਔਰ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਐਕਸਰੇ ਮਸ਼ੀਨ ਜਿਹੜੀ ਹੈ ਉਹ ਨਹੀਂ ਚੱਲਦੀ ਹੈਗੀ। ਸਰ ਜੀ, ਕਿਵੇਂ ਵੇਖਦੇ ਹੋ, ਕੀ ਨਾਮ ਹੈ ਤੁਹਾਡਾ?
ਸਰ ਜੀ, ਮੇਰਾ ਨਾਮ ਅਵਤਾਰ ਸਿੰਘ ਜੀ।
ਐਕਸਰੇ ਮਸ਼ੀਨ ਬੰਦ ਪਈ ਹੋਈ ਹੈ ਕਹਿੰਦੇ ਆ।
ਬਿਲਕੁਲ ਜੀ, ਇਹ ਜਦੋਂ ਵੀ ਅਸੀਂ ਆਈਏ, ਮੇਰੇ ਘਰਦਿਆਂ ਨੂੰ ਪ੍ਰੋਬਲਮ ਸੀ ਅਤੇ ਜਦੋਂ ਵੀ ਆਈਏ ਇਹ ਬੰਦ ਹੀ ਰਹਿੰਦੀ ਹੈ ਚੌਵੀ ਘੰਟੇ। ਜਦੋਂ ਆਈਏ ਕਹਿੰਦੇ ਬੰਦ ਹੈ, ਬੰਦ ਹੈ, ਬੰਦ ਹੈ, ਅਤੇ ਫਿਰ ਕਦੋਂ ਚਲਾਉਣਗੇ, ਸਮਝ ਨਹੀਂ ਆਉਂਦੀ ਇਹਨਾਂ ਦੀ।
ਸਿਵਲ ਹਸਪਤਾਲ 'ਚ ਕਿਹੜੇ ਮਰੀਜ਼ ਆਉਂਦੇ ਆ?
ਇਹ ਜ਼ਿਆਦਾ ਜ਼ਿਆਦਾਤਰ ਜਿਹੜੇ ਗਰੀਬ ਆਉਂਦੇ ਉਹੀ ਆਉਂਦੇ ਨੇ ਜੀ, ਜਿਨ੍ਹਾਂ ਦਾ ਜਿਨ੍ਹਾਂ ਕੋਲ ਇਲਾਜ ਨਹੀਂ ਵਿਚਾਰਿਆਂ ਕੋਲ ਬਾਹਰ ਪ੍ਰਾਈਵੇਟ ਹੁੰਦਾ, ਉਹੀ ਆਉਂਦੇ ਨੇ। ਜੇ ਉਹਨਾਂ ਦਾ ਸਹਾਰਾ ਨਹੀਂ ਇੱਥੇ ਕੋਈ ਤਾਂ ਫਿਰ ਗੱਲ ਇਹ ਵੀ ਬਾਹਰ ਫਿਰ ਉਹ ਜੇ ਜਾਣਗੇ ਤਾਂ ਜ਼ਿਆਦਾ ਪੈਸੇ ਉਹਨੂੰ ਖਰਚਣੇ ਪੈਂਦੇ ਨੇ। ਗੱਲ ਇਹ ਵੀ ਇਹ ਜਦੋਂ ਵੀ ਇੱਥੇ ਆਈਏ ਬੰਦ ਹੀ ਹੁੰਦੀ ਚੌਵੀ ਘੰਟੇ ਜੀ।
ਕੀ ਹੋਣਾ ਚਾਹੀਦਾ ਹੈ?
ਇਹ ਚਲਾਉਣੀ ਚਾਹੀਦੀ ਹੈ, ਸਰਕਾਰ ਨੂੰ ਵੀ ਬੇਨਤੀ ਹੈ ਭਾਈ ਚਲਾਉਣੀ ਚਾਹੀਦੀ ਹੈ, ਜੇ ਨਹੀਂ ਤਾਂ ਫਿਰ ਜਮਾਂ ਹੀ ਸਾਰਾ ਕੋਈ ਬੰਦ ਕਰ ਦੇਣ ਫਿਰ।
ਹੂੰ ਤਾਂ ਲੋਕ ਜਿਹੜੇ ਮਰੀਜ਼ ਆਉਂਦੇ ਖੱਜਲ ਖਰਾਬ ਹੁੰਦੇ।
ਬਹੁਤ ਔਖੇ ਹੁੰਦੇ, ਹਾਂ, ਖੱਜਲ ਖਰਾਬ ਹੁੰਦੇ ਆ ਜੀ ਬਹੁਤ।
ਹੂੰ ਤਾਂ ਹੱਲ ਹੋਣਾ ਚਾਹੀਦਾ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਪਾਸੇ ਦੇਖਣਾ ਚਾਹੀਦਾ ਔਰ ਇਸ ਚੀਜ਼ ਦਾ ਹੱਲ ਕਰਨਾ ਚਾਹੀਦਾ ਹੈਗਾ, ਕਿਉਂਕਿ ਮਰੀਜ਼ ਬਹੁਤ ਦੂਰੋਂ ਦੂਰੋਂ ਆਉਂਦੇ ਹੈਗੇ ਆ। ਤਾਂ ਤਸਵੀਰ ਅਸੀਂ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਸਿਵਲ ਹਸਪਤਾਲ ਦੀ, ਕੀ ਹਾਲਾਤ ਕੀ ਹੈਗੇ ਨੇ। ਇੱਥੇ ਡਾਕਟਰ ਬੈਠੇ ਨੇ, ਡਾਕਟਰ ਮੈਡੀਸਿਨ ਦੇ ਰਹੇ ਹੈਗੇ ਆ, ਲਿਖ ਰਹੇ ਹੈਗੇ ਆ, ਕੀ ਹੈ ਕੀ ਉਸ ਦੇ ਬਾਰੇ ਜਿਹੜੀ ਹੈ ਅੱਜ ਤੁਹਾਨੂੰ ਰਿਪੋਰਟ ਦਿਖਾ ਰਹੇ ਹੈਗੇ ਆ। Jagbani ਟੀਵੀ ਗਰਾਊਂਡ ਰਿਪੋਰਟ ਤੇ ਤੁਹਾਨੂੰ ਅੱਜ ਤਸਵੀਰ ਦਿਖਾ ਰਹੇ ਹੈਗੇ ਆ ਕਿ ਸਿਵਲ ਹਸਪਤਾਲ ਦੇ ਵਿੱਚ ਹਾਲਾਤ ਕੀ ਹੈ। ਐਕਸਰੇ ਮਸ਼ੀਨ ਨਹੀਂ ਚੱਲਦੀ ਹੈਗੀ, ਪਾਣੀ ਪਾਣੀ ਓਵਰਫਲੋ।
ਵੇਖ ਲਓ ਪੱਤਰਕਾਰ ਸਾਹਿਬ, ਵੇਖ ਲਓ ਸਾਰੇ ਕੋਈ ਛੁੱਟੀ, ਬੱਚਿਆਂ ਨੂੰ ਲੈ ਕੇ ਕੋਈ ਦਵਾਈ ਨਹੀਂ, ਕੁਛ ਨਹੀਂ ਮਿਲਦਾ ਇੱਥੇ। ਕੀ ਹਾਲ ਵੇਖ ਲਓ, ਕੋਈ ਕੋਈ ਜਿਹਦੇ ਮਿਲਦੇ ਛੁੱਟੀ ਤੇ ਛੁੱਟੀ ਤੇ ਕੋਈ ਜ਼ਰੂਰ ਕਿੱਥੇ ਰਚਨਾ ਮਿੱਤਲ ਮੈਡਮ, ਉਹਨੂੰ ਛੁੱਟੀ ਤੇ, ਬੱਚਿਆਂ ਨੂੰ ਦਵਾਈ ਦਵਾਉਣੀ ਉਹ ਛੁੱਟੀ ਤੇ, ਉਹ ਸਕੈਨ ਵਾਲੇ ਉਹ ਕਹਿੰਦੇ ਉਹ ਵੀ ਛੁੱਟੀ ਤੇ।
ਡਾਕਟਰ ਡਾਕਟਰ ਤਾਂ ਬੈਠੇ ਹੋਏ ਆ,
ਉਹ ਵੇਖ ਲਓ ਤੁਸੀਂ ਪਿੱਛੇ ਪੜ ਕੇ ਸਾਰੇ ਛੁੱਟੀ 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 ਤੇ ਹੈ।
ਸਕਿਨ ਵਾਲੇ ਵੀ ਛੁੱਟੀ ਤੇ ਆ। ਤਾਂ ਕਈ ਡਾਕਟਰ ਛੁੱਟੀ ਦੇ ਉੱਪਰ ਹੈਗੇ ਨੇ, ਹਾਲਾਂਕਿ ਕੀ ਹੈਗਾ ਉਹਨਾਂ ਨੇ ਛੁੱਟੀ ਲਿੱਤੀ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪਤਾਲ ਦੇ ਵਿੱਚ ਦੂਰੋਂ ਦੂਰੋਂ ਜਿਹੜੇ ਮਰੀਜ਼ ਹੈ ਉਹ ਆਉਂਦੇ ਹੈਗੇ ਆ। ਔਰ ਡਾਕਟਰਾਂ ਨੂੰ ਦਿਖਾਉਣ ਦੇ ਲਈ। ਔਰ ਤਸਵੀਰ ਜਿਹੜੀ ਹੈ ਉਹ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਫਿਰੋਜ਼ਪੁਰ ਦੀ, ਔਰ ਫਿਰੋਜ਼ਪੁਰ ਦੀ ਇਹ ਜਿਹੜੀ ਤਸਵੀਰ ਹੈ ਜਿੱਥੇ ਡਾਕਟਰਾਂ ਨੂੰ ਦਿਖਾਉਣ ਦੇ ਲਈ ਪੇਸ਼ੈਂਟਸ ਕਾਫੀ ਜਿਹੜਾ ਉਹ ਆਉਂਦੇ ਹੈਗੇ ਔਰ ਦੂਰੋਂ ਦੂਰੋਂ ਆਉਂਦੇ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਦੂਰੋਂ ਦੂਰੋਂ ਜਿਹੜਾ ਪੇਸ਼ੈਂਟ ਹੈ ਉਹ ਆਉਂਦੇ ਹੈਗੇ ਆ ਔਰ ਗੱਲਬਾਤ ਵੀ ਕਰਾਂਗੇ, ਡਾਕਟਰ ਸਾਹਿਬ ਮੌਜੂਦ ਹੈਗੇ ਆ। ਡਾਕਟਰ ਸਾਹਿਬ, ਪੇਸ਼ੈਂਟ ਦੂਰੋਂ ਦੂਰੋਂ ਆ ਰਹੇ ਹੈਗੇ ਆ ਔਰ ਦੇਖ ਰਹੇ ਹੋ ਬੈਠੇ ਹੋ ਤੁਸੀਂ ਕਿ ਇੱਕ ਡਾਕਟਰ ਸਾਹਿਬ ਐਕਸਰੇ ਮਸ਼ੀਨ ਨਹੀਂ ਚੱਲ ਰਹੀ ਹੈਗੀ,
ਹਾਂਜੀ। ਐਕਸਰ ਮਸ਼ੀਨ ਕਾਫੀ ਦੇਰ ਤੋਂ, ਤਿੰਨ ਚਾਰ, ਮੇਰੇ ਖਿਆਲ ਪੰਜ ਹਫ਼ਤੇ ਤੋਂ ਸ਼ਾਇਦ ਖਰਾਬ ਹੈਗੀ ਹੈ। ਮੈਨੂੰ ਇੰਨਾ ਪਤਾ ਵੀ ਐਕਸਰੇਜ਼ ਨਹੀਂ ਹੋ ਰਹੇ ਇੱਥੇ ਉਸ ਕਰਕੇ। ਹਾਂਜੀ।
ਤੇ ਇਸ ਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ ਆਫੀਸਰ?
ਪੇਸ਼ੈਂਟਸ ਨੂੰ ਅਸੀਂ ਦੱਸ ਦਿੰਦੇ, ਆਫੀਸਰਸ ਨੂੰ ਪਤਾ ਹੈ। ਅਸੀਂ ਉੱਥੇ ਬਾਰ ਬਾਰ ਕਿਹਾ ਵੀ ਹੈ ਤਾਂ ਉਹ ਕਹਿੰਦੇ ਸੀ ਜਲਦੀ ਠੀਕ ਹੋ ਜਾਏਗੀ।
ਤਾਂ ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਡਾਕਟਰ ਮਰੀਜ਼ ਨੂੰ ਦੇਖ ਰਹੇ ਹੈਗੇ ਆ ਔਰ ਇਸ ਟਾਈਮ ਜਿਹੜੀ ਦਿੱਕਤ ਸਿਵਲ ਹਸਪਤਾਲ ਦੇ ਵਿੱਚ ਉਹ ਆ ਰਹੀ ਹੈਗੀ ਹੈ ਉਹ ਐਕਸਰੇ ਮਸ਼ੀਨ ਦੀ ਹੈਗੀ ਹੈ ਕਿ ਐਕਸਰੇ ਮਸ਼ੀਨ ਨਹੀਂ ਚੱਲ ਰਹੀ ਹੈਗੀ ਔਰ ਜਿਹੜਾ ਦੂਰੋਂ ਦੂਰੋਂ ਜਿਹੜਾ ਪੇਸ਼ੈਂਟ ਹੈ ਉਹ ਇੱਥੇ ਆਉਂਦੇ ਹੈਗੇ ਆ। ਤਸਵੀਰ ਜਿਹੜੀ ਅਸੀਂ ਸਿਵਲ ਹਸਪੀਟਲ ਦੀ ਜਿਹੜੀ ਦਿਖਾਈ ਹੈਗੀ ਆ, ਕਈ ਡਾਕਟਰਾਂ ਦੇ ਵੱਲੋਂ ਛੁੱਟੀ ਜਿਹੜੀ ਹੈ ਉਹ ਲਿੱਤੀ ਗਈ ਹੈਗੀ ਆ, ਹਾਲਾਂਕਿ ਕਾਹਤੋਂ ਕਿਸ ਪਰਪਸ ਦੇ ਲਈ ਲਈ ਗਈ ਹੈਗੀ ਹੈ, ਪਰ ਛੁੱਟੀ ਜਿਹੜੀ ਹੈ ਕਈ ਡਾਕਟਰਾਂ ਦੇ ਵੱਲੋਂ ਲਿੱਤੀ ਗਈ ਹੈ, ਇਹ ਪੇਸ਼ੈਂਟਸ ਨੇ ਦੱਸਿਆ ਹੈਗਾ। ਔਰ ਡਾਕਟਰ ਜਿਹੜਾ ਉਹ ਦੇਖ ਰਹੇ ਹੈਗੇ ਨੇ, ਐਕਸਰੇ ਮਸ਼ੀਨ ਜਿਹੜੀ ਹੈ ਉਹ ਨਹੀਂ ਚੱਲ ਰਹੀ ਹੈਗੀ। ਇਸ ਦੇ ਬਾਰੇ ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਇੱਥੇ ਡਾਕਟਰ ਜਿਹੜੇ ਮੌਜੂਦ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈਗੀ ਹੈ, ਤਾਂ ਉਸ ਦੇ ਬਾਰੇ ਵੀ ਜਿਹੜੀ ਹੈ ਗੱਲਬਾਤ ਜਿਹੜੀ ਹੈ ਉਹ ਅਸੀਂ ਕਰਾਂਗੇ। ਇੱਥੇ ਡਾਕਟਰ ਸਾਹਿਬ ਮੌਜੂਦ ਹੈ, ਡਾਕਟਰ ਨਿਖਿਲ ਸਾਡੇ ਨਾਲ ਮੌਜੂਦ ਹੈਗੇ ਨੇ। ਡਾਕਟਰ ਸਾਹਿਬ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਹੱਡੀਆਂ ਦੇ ਡਾਕਟਰ ਹੋ ਤੁਸੀਂ, ਐਕਸਰੇ ਮਸ਼ੀਨ ਜਿਹੜੀ ਆ ਉਹ ਸਿਵਲ ਹਸਪਤਾਲ ਦੇ ਵਿੱਚ ਨਹੀਂ ਚੱਲਦੀ, ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ?
ਨਹੀਂ, ਇਹਦੇ ਨਾਲ ਮਰੀਜ਼ਾਂ ਨੂੰ ਤਾਂ ਬਹੁਤ ਜ਼ਿਆਦਾ ਜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਕਿ ਜਿਹੜੇ ਮਰੀਜ਼ ਆਉਂਦੇ ਆ ਦੂਰ ਦੁਰਾਡੇ ਤੋਂ ਆਉਂਦੇ ਆ ਕਿ ਐਕਸਰੇ ਹੋਣਗੇ ਅਤੇ ਚਲੋ ਉਹਨਾਂ ਦੀ ਤਕਲੀਫ, ਕਿਸੇ ਦਾ ਕੋਈ ਫਰੈਕਚਰ ਹੈ, ਕੁਛ ਹੈ, ਕੋਈ ਐਕਸੀਡੈਂਟ ਕੇਸ ਹੈ, ਤਾਂ ਉਹਨਾਂ ਨੂੰ ਪ੍ਰੋਬਲਮ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ, ਕਿਉਂਕਿ ਬਾਹਰੋਂ ਜਿਹੜੇ ਐਕਸਰੇ ਹੈਗੇ ਉਹ ਇੱਥੋਂ ਦੇ ਮੁਕਾਬਲੇ ਬਹੁਤ ਜ਼ਿਆਦਾ ਮਹਿੰਗੇ ਰੇਟ 'ਤੇ ਹੁੰਦੇ ਆ।
ਹੂੰ
ਸੈਕਿੰਡਲੀ, ਇੱਥੇ ਜਿਹੜੇ ਬੱਚਿਆਂ ਦੇ ਐਕਸਰੇ ਹੈ ਜਾਂ ਸੀਨੀਅਰ ਸਿਟੀਜ਼ਨ ਦੇ ਐਕਸਰੇ ਹੈ, ਉਹ ਬਿਲਕੁਲ ਮੁਫਤ ਹੈਗੇ ਆ, ਅਤੇ ਉਹਨਾਂ ਨੂੰ ਵੀ ਫਿਰ ਪੈਸੇ ਲਗਾ ਕੇ ਅਤੇ ਆਪਣੇ ਫਾਈਨੈਂਸ਼ੀਅਲ ਲੋਸ ਤਾਂ ਹੁੰਦਾ ਹੀ ਹੈ ਉਹਨਾਂ ਨੂੰ।
ਤਾਂ ਡਾਕਟਰ ਸਾਹਿਬ, ਇਸ ਦੇ ਬਾਰੇ ਜਿਹੜੇ ਉੱਪਰ ਦੱਸਿਆ ਗਿਆ ਹੈਗਾ ਕਿ ਮਸ਼ੀਨ ਜਿਹੜੀ ਉਹ ਨਹੀਂ ਚੱਲਦੀ ਹੈਗੀ, ਇਸ ਦੇ ਬਾਰੇ ਜਾਣਕਾਰੀ ਉੱਥੇ ਹੈਗੀ ਹੈ?
ਨਹੀਂ, ਇਹ ਤਾਂ ਐਸ ਐਮ ਓ ਸਾਹਿਬ ਜਾਂ ਫਿਰ ਜਿਹੜੇ ਇਹਨਾਂ ਦੇ ਇੰਚਾਰਜ ਹੈਗੇ ਆ ਰੇਡੀਓਲੋਜਿਸਟ, ਉਹਨਾਂ ਨੂੰ ਹੀ ਜਾਣਕਾਰੀ ਹੋਊਗੀ ਕਿ ਉਹਦੇ ਬਾਰੇ ਕਿ ਮਸ਼ੀਨ ਕਿਉਂ ਨਹੀਂ ਚੱਲਦੀ ਪਈ।
ਹੂੰ ਜੇ ਤੁਹਾਡੇ ਕੋਲ ਪੇਸ਼ੈਂਟਸ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਹੈ, ਦਿਨ ਦੇ ਵਿੱਚ ਜੇ ਐਕਸਰੇ ਦੀ ਆਪਾਂ ਨੋਰਮਲੀ ਗੱਲ ਕਰੀਏ ਤਾਂ ਕਿੰਨੇ ਕੁ ਐਕਸਰੇ ਜਿਹੜੇ ਉਹ ਹੋ ਜਾਂਦੇ ਆ?
ਇੱਕ ਦਿਨ ਦੇ ਵਿੱਚ ਅਪਰੋਕਸੀਮੇਟਲੀ ਤੁਸੀਂ ਲੈ ਕੇ ਚੱਲੋ ਡੇਢ ਸੌ ਤੋਂ ਦੋ ਸੌ ਐਕਸਰੇ ਤਾਂ ਹੋ ਹੀ ਜਾਂਦੇ ਆ।
ਡੇਢ ਸੌ ਦੋ ਸੌ।
ਹਾਂਜੀ।
ਤਾਂ ਬਿਲਕੁਲ ਡਾਕਟਰ ਨਿਖਿਲ ਨੇ ਜਿਨ੍ਹਾਂ ਨੇ ਇੱਕ ਜਾਣਕਾਰੀ ਦਿੱਤੀ ਹੈਗੀ ਹੈ ਕਿ ਡੇਢ ਸੌ ਤੋਂ ਦੋ ਸੌ ਐਕਸਰੇ ਜਿਹੜਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਹੋ ਜਾਂਦਾ ਹੈ, ਪਰ ਐਕਸਰੇ ਮਸ਼ੀਨ ਨਹੀਂ ਚੱਲ ਰਹੀ ਹੈਗੀ, ਜਿਹਦੇ ਕਰਕੇ ਦਿੱਕਤ ਆ ਰਹੀ ਹੈਗੀ ਹੈ, ਪਰੇਸ਼ਾਨੀ ਆ ਰਹੀ ਹੈਗੀ ਹੈ। ਔਰ ਮਰੀਜ਼ਾਂ ਦਾ ਕਹਿਣਾ ਹੈ ਕਿ ਐਕਸਰੇ ਮਸ਼ੀਨ ਚੱਲਣੀ ਚਾਹੀਦੀ, ਕਿਉਂਕਿ ਬਾਹਰ ਮਹਿੰਗੇ ਰੇਟਾਂ ਤੇ ਹੁੰਦੇ ਆ ਐਕਸਰੇ, ਤਾਂ ਇਸ ਕਰਕੇ ਡਾਕਟਰਸ ਵੀ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੈਗੇ ਨੇ ਔਰ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਕਿ ਜਲਦ ਤੋਂ ਜਲਦ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਐਕਸਰੇ ਮਸ਼ੀਨ ਚਲਾਈ ਜਾਵੇ। ਨਾਲ ਹੀ ਜਿਹੜਾ ਇੱਥੇ ਪਾਣੀ ਓਵਰਫਲੋ ਹੋ ਰਿਹਾ, ਬਾਹਰ ਪਾਣੀ ਖੜਾ ਹੋਇਆ ਨਜ਼ਰ ਆਉਂਦਾ, ਉਹ ਵੀ ਠੀਕ ਕਰਵਾਉਣਾ ਚਾਹੀਦਾ ਹੈਗਾ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।